babushahi ਦੇਖ ਰਹੇ ਹੋ ਤੁਸੀਂ। ਅੱਜ Punjab Congress ਦੀ ਲੀਡਰਸ਼ਿਪ ਜਿਹੜੀ ਹੈ ਉਹ ਕੇਂਦਰ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕਰ ਰਹੀ ਹੈ। Modi-Adani ਇੱਕ ਹੈ, ਇਹ ਥਾਂ ਥਾਂ ਤੇ ਲਿਖਿਆ ਹੋਇਆ, ਜੋ ਤਖਤੀਆਂ ਇਹਨਾਂ ਦੇ ਹੱਥਾਂ 'ਚ ਫੜੀਆਂ ਹੋਈਆਂ ਨੇ। ਵੱਡਾ ਇਕੱਠ ਜਿਹੜਾ ਹੋਇਆ, Punjab Congress ਪ੍ਰਧਾਨ Raja Warring ਦੀ ਅਗਵਾਈ 'ਚ ਪ੍ਰੋਟੈਸਟ ਹੋ ਰਿਹਾ ਤੇ ਰਾਜ ਭਵਨ ਵੱਲ ਮਾਰਚ ਕਰਨ ਦਾ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ। ਹਾਲਾਂਕਿ ਚੰਡੀਗੜ੍ਹ ਪੁਲਿਸ ਵੱਲੋਂ ਪੂਰੇ ਸਖਤ ਇੰਤਜ਼ਾਮ ਕੀਤੇ ਗਏ ਨੇ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਇਸ ਤਰ੍ਹਾਂ ਦੇ ਨਾਲ ਪੁਲਿਸ ਦੇ ਨਾਲ ਟਕਰਾਅ ਹੁੰਦਾ ਕਾਂਗਰਸ ਦੇ ਲੀਡਰਾਂ ਦਾ, ਦੇਖਣ ਵਾਲੀ ਗੱਲ ਹੋਊਗੀ। Raja Warring ਖੁਦ ਮੌਜੂਦ ਨੇ, ਉਹਨਾਂ ਤੋਂ ਇਲਾਵਾ ਹੋਰ ਕਈ ਲੀਡਰ ਨੇ, ਬਲਬੀਰ ਸਿੰਘ ਸਿੱਧੂ ਨੇ, ਰਾਣਾ ਕੇਪੀ ਨੇ ਤੇ ਹੋਰ ਵੀ ਕਈ ਲੀਡਰ ਜਿਹੜੇ ਨੇ ਸ਼ਾਮਿਲ ਨੇ। ਤੁਸੀਂ ਦੇਖ ਸਕਦੇ ਹੋ Punjab Congress ਭਵਨ ਤੋਂ ਚੱਲ ਕੇ ਰਾਜ ਭਵਨ ਵੱਲ ਮਾਰਚ ਕਰਨ ਦਾ ਪਲਾਨ ਹੈ। ਹਾਲਾਂਕਿ ਰੋਕਿਆ ਇਹਨਾਂ ਨੂੰ ਜਾਊਗਾ ਕਿਉਂਕਿ ਸਖਤ ਬੈਰੀਕੇਡ ਲਾਏ ਹੋਏ ਨੇ ਚੰਡੀਗੜ੍ਹ ਪੁਲਿਸ ਵੱਲੋਂ। ਸੋ ਅਡਾਨੀ ਤੇ ਵੀ ਤਿੱਖਾ ਹਮਲਾ ਕੀਤਾ ਕਾਂਗਰਸ ਦੇ ਲੀਡਰਾਂ ਨੇ, ਨਰਿੰਦਰ ਮੋਦੀ ਤੇ ਵੀ ਤਿੱਖਾ ਹਮਲਾ ਕੀਤਾ। ਦੋਵਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਇਲਜ਼ਾਮ ਇਹ ਨੇ ਕਿ ਦੋਨੋਂ ਇੱਕ ਨੇ ਤੇ ਕਿਸ ਤਰ੍ਹਾਂ ਦੇ ਨਾਲ ਪੀਐਮ ਸ਼ੁਰੂ ਤੋਂ ਅਡਾਨੀ ਨੂੰ ਫਾਇਦੇ ਦਿੰਦੇ ਆਏ ਨੇ ਤੇ ਉਸ ਦੇ ਖਿਲਾਫ ਇਹਨਾਂ ਦਾ ਰੋਸ ਹੈ। Raja Warring ਤੁਸੀਂ ਦੇਖ ਸਕਦੇ ਹੋ, ਸੁਣਦੇ ਆ Raja Warring ਦਾ ਕੀ ਕਹਿਣਾ ਤੇ ਕਿਸ ਤਰ੍ਹਾਂ ਦੇ ਨਾਲ ਇਹ ਪ੍ਰੋਟੈਸਟ ਅੱਜ ਦਾ ਇਹ ਕਰਦੇ ਨੇ।
ਮੋਹਿਤ ਨੂੰ ਕਰ ਲੈ ਮੋਹਿਤ।
ਮੋਦੀ ਮਰ ਗਿਆ, ਹਾਏ ਹਾਏ।
ਆਰਾਮ ਨਾਲ, ਹੌਲੀ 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 ਆ, ਟਿਕਾਂਗੇ। ਇਸ ਤੋਂ ਬਾਅਦ ਕਿੱਥੇ ਜਾਣਾ? ਹੌਲੀ ਜੀ, ਹੌਲੀ। ਉਹ ਭਾਜੀ
बिल्कुल आज करने जा रहे हैं। जिस प्रकार से हम लोगों ने आज गवर्नर के घर की तरफ कूच कर रहे थे, मार्च कर रहे थे, लेकिन रास्ते में आपने देखा है कि पुलिस की बैरिकेडिंग और हमारे से ज़्यादा तो सुरक्षा बल यहाँ पर पहुंचे हुए हैं। हमारी मांग है कि लोकसभा में जेपीसी गठित गठित करके ਤਾਂ ਫੇਰ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਅਡਾਨੀ ਨੇ ਅਯੂਰ ਕੰਪਨੀ ਤੇ ਅਡਾਨੀ ਗ੍ਰੀਨ ਨੇ ਰਲ ਕੇ ਸੋਲਰ ਐਨਰਜੀ ਦੇ ਨਾਮ ਤੇ ਦੇਸ਼ ਦੇ ਲੋਕਾਂ ਨਾਲ ਠੱਗੀ ਮਾਰੀ ਹੈ ਔਰ ਪੰਜ ਰਾਜਾਂ ਨੂੰ ਸਾਢੇ ਬਾਈ ਸੌ ਕਰੋੜ ਰੁਪਏ ਦੀ ਰਿਸ਼ਵਤ ਦੇ ਕੇ, ਯਾਨੀ ਕਿ ਇੱਕ ਮੈਗਾਵਾਟ ਤੇ ਪੱਚੀ ਲੱਖ ਰੁਪਏ ਦੀ ਰਿਸ਼ਵਤ ਦੇ ਕੇ ਦੇਸ਼ ਦੇ ਆਮ ਲੋਕਾਂ ਤੇ ਮਹਿੰਗੀ ਬਿਜਲੀ ਦਾ ਬੋਝ ਪਾਇਆ ਹੈ, ਉਹ ਸਾਰਾ ਨੰਗਾ ਹੋਣਾ ਚਾਹੀਦਾ। ਔਰ ਜਿਵੇਂ ਯੂਐਸ ਦੀ ਸਰਕਾਰ ਨੇ ਪਰਚਾ ਦਰਜ ਕੀਤਾ ਅਡਾਨੀ ਤੇ ਉਹਨਾਂ ਦੇ ਭਤੀਜਿਆਂ ਤੇ, ਉਸੇ ਤਰਜ਼ ਤੇ ਇਸ ਦੇਸ਼ ਦੇ ਵਿੱਚ ਪਰਚਾ ਦਰਜ ਕਰਕੇ ਇਨਕੁਆਰੀ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਦੇਸ਼ ਦੀ ਜਨਤਾ ਦੇ ਸਾਹਮਣੇ ਰੱਖਣਾ ਚਾਹੀਦਾ। ਸੋ ਇਸ ਕਰਕੇ ਅੱਜ ਅਸੀਂ ਗ੍ਰਿਫਤਾਰੀ ਦਿੱਤੀ ਹੈ। ਸੋ ਇਹ ਲੜਾਈ ਅਸੀਂ ਲੜ ਰਹੇ ਹਾਂ।